ਜੱਸੀ, ਚਾਹ ਲਿਆ ਦੋ ਯਾਰ, ਉੱਠ ਗਿਆ ਸੀ ਮੈਂ।
ਆਈ ਜੀ। ਆ ਲਓ ਜੀ ਚਾਹ।
ਲੈ, ਮੈਨੂੰ ਤਾਂ ਲੱਗਦਾ ਲਈ ਆਉਂਦੀ ਸੀ ਚਾਹ ਤੁਸੀਂ, ਹੈਂ?
ਹਾਂਜੀ ਹਾਂ, ਤੁਹਾਨੂੰ ਉਠਾਣ ਹੀ ਆ ਰਹੀ ਸੀ। ਅੱਛਾ, ਪਹਿਲੇ ਹੀ ਉੱਠ ਗਏ ਤੁਸੀਂ।
ਯਾਰ, ਮੈਨੂੰ ਤਾਂ ਰਾਤ ਵੀ ਨੀਂਦ ਨਹੀਂ ਹੈਗੀ। ਕੰਮ ਦਾ ਤੈਨੂੰ ਪਤਾ ਜ਼ੋਰ ਥੋੜਾ ਜ਼ਿਆਦਾ ਹੈ, ਤਾਂ ਕਰਕੇ ਬਸ ਉਹਦੀ ਟੈਨਸ਼ਨ ਲੱਗੀ ਰਹਿੰਦੀ ਹੈ।
ਹਾਂ, ਸੱਚ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਗੱਲ ਤਾਂ ਕਰ, ਗੱਲ ਤਾਂ ਮੈਂ ਵੀ ਕਰਨੀ ਆ। ਰਾਤ ਕਿਹਦੇ ਨਾਲ ਫੋਨ ਤੇ ਗੱਲਾਂ ਕਰੀ ਜਾਂਦੇ ਸੀ ਤੁਸੀਂ?
ਇਸੇ ਕਰਕੇ ਤੁਹਾਡੇ ਨਾਲ ਗੱਲ ਕਰਨੀ ਸੀ। ਰਾਤ ਮੈਨੂੰ ਵੀ ਨੀਂਦ ਨਹੀਂ ਆ ਰਹੀ ਸੀ, ਮੈਂ ਮੰਮੀ ਨੂੰ ਫੋਨ ਮਿਲਾ ਲਿਆ। ਮੰਮੀ ਕਹਿੰਦੇ ਉਹਨਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਰਹੀ ਹੈ। ਮੈਂ ਇਹੀ ਗੱਲ ਕਰਨੀ ਸੀ ਵੀ ਆਪਾਂ ਮੰਮੀ ਨੂੰ ਮਿਲ ਆਈਏ।
ਜੱਸੀ ਯਾਰ, ਤੈਨੂੰ ਪਤਾ ਤਾਂ ਹੈਗਾ, ਮੈਂ ਤੈਨੂੰ ਹੁਣੀ ਦੱਸ ਕੇ ਹਟਿਆ ਵੀ ਕੰਮ ਦਾ ਜ਼ਿਆਦਾ ਜ਼ੋਰ ਆ, ਮੈਨੂੰ ਤਾਂ ਯਾਰ ਦਫ਼ਤਰੋਂ ਛੁੱਟੀ ਮਿਲਣੀ ਨਹੀਂ ਹੈਗੀ। ਪਰ ਮੈਂ ਇੰਨਾ ਕਰ ਸਕਦਾ, ਜਾਂ ਤਾਂ ਤੈਨੂੰ ਬੱਸ ਚਾੜ੍ਹ ਦੇਣਾ ਉਰੋਂ, ਜੇ ਕਹੇਂ ਤਾਂ ਤੈਨੂੰ ਮੈਂ ਘਰ ਛੱਡ ਆਉਣਾ ਤੁਰ, ਪਰ ਮੈਨੂੰ ਛੁੱਟੀ ਮਿਲਣੀ ਥੋੜੀ ਮੁਸ਼ਕਲ ਹੈ।
ਜੀ ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਛੁੱਟੀ ਲਵੋ, ਤੁਹਾਨੂੰ ਪਤਾ ਤਾਂ ਹੈਗਾ ਮੰਮੀ ਦਾ ਆਪਣੇ ਬਿਨਾਂ ਹੈਗਾ ਹੀ ਕੌਣ ਆ।
ਇਹ ਗੱਲ ਤਾਂ ਹੈਗੀ ਆ ਵੀ ਮੰਮੀ ਦਾ ਆਪਣੇ ਬਿਨਾਂ ਤਾਂ ਕੋਈ ਹੈ ਨਹੀਂਗਾ। ਚੱਲ ਜੇ ਮੰਮੀ ਇੰਨੀ ਬਿਮਾਰ ਨੇ, ਮੈਂ ਦਫ਼ਤਰੋਂ ਛੁੱਟੀ ਲੈ ਲੈਣਾ, ਕਰ ਦਿੰਦਾ ਮੈਂ ਫੋਨ। ਹੋ ਜਾ ਤਿਆਰ ਤੂੰ, ਠੀਕ ਹੈ?
ਸੱਚੀ ਜੀ? ਠੀਕ ਹੈ, ਬਸ ਮੈਂ ਬੈਗ 'ਚ ਨਾ ਦੋ ਕੱਪੜੇ ਪਾ ਲਾਂ, ਤੁਸੀਂ ਉੱਠ ਕੇ ਨਹਾ ਧੋ ਲਓ ਉਨੀ ਦੇਰ 'ਚ।
ਬਸ ਠੀਕ ਹੈ, ਚੰਗਾ।
ਤੁਹਾਨੂੰ ਕੀ ਦੱਸਾਂ ਹੁਣ ਮੈਂ, ਮੰਮੀ ਕੋਲ ਜਾਣ ਦਾ ਤਾਂ ਇੱਕ ਬਹਾਨਾ ਹੀ ਆ, ਕਿਉਂਕਿ ਉਹ ਬੰਦੇ ਤੋਂ ਮੈਂ ਟਲਣਾ ਚਾਹੁੰਦੀ ਹਾਂ। ਉਹ ਮੈਨੂੰ ਕੱਲ੍ਹ ਕਹਿ ਕੇ ਗਿਆ ਸੀ ਕਿ ਨਾ ਕੱਲ੍ਹ ਨੂੰ ਪੈਸੇ ਲੈਣ ਆਊਂਗਾ ਮੈਂ। ਮੈਥੋਂ ਤਾਂ ਕਿਤੇ ਇੰਤਜ਼ਾਮ ਵੀ ਨਹੀਂ ਹੋਇਆ ਪੈਸਿਆਂ ਦਾ। ਜੇ ਤੁਹਾਨੂੰ ਇੱਥੇ ਇਕੱਲੇ ਨੂੰ ਛੱਡ ਜੂੰਗੀ, ਉਹ ਬੰਦੇ ਦਾ ਕੋਈ ਵਸਾਹ ਨਹੀਂ, ਉਹ ਤਾਂ ਪਹਿਲੇ ਇੱਕ ਕਤਲ ਕਰ ਚੁੱਕਿਆ। ਨਾ ਨਾ, ਤੁਹਾਨੂੰ ਵੀ ਮੈਂ ਉਰੇ ਇਕੱਲੇ ਨਹੀਂ ਛੱਡ ਸਕਦੀ। ਇਸੇ ਕਰਕੇ ਨਾ ਮੈਂ ਚਾਹੁੰਦੀ ਹਾਂ ਆਪਾਂ ਦੋਵੇਂ ਥੋੜ੍ਹੇ ਦਿਨਾਂ ਵਾਸਤੇ ਨਾ ਇੱਥੋਂ ਟਲ ਜਾਈਏ। ਚੱਲ ਜ਼ਿਆਦਾ ਦਿਨ ਨਹੀਂ, ਥੋੜ੍ਹੇ ਦਿਨ ਵਾਸਤੇ ਤਾਂ ਸ਼ਾਂਤੀ ਆਊਗੀ ਮੇਰੀ ਜ਼ਿੰਦਗੀ 'ਚ। ਬਾਕੀ ਅੱਗੇ ਦੀ ਅੱਗੇ ਦੇਖੀ ਜਾਊ।
ਕੀ ਕਹਿੰਦੀ ਸੀ ਸ਼ਾਲੂ? ਵੀ ਕੱਲ ਨੂੰ ਆਜੂ। ਹਾਂ, ਮੈਂ ਤਾਂ ਇੱਥੇ ਵੇਟ ਕਰਨੇ ਕਦੋਂ ਦਾ, ਪਰ ਤੂੰ ਨਹੀਂ ਆਈ। ਮੇਰੇ ਨਸ਼ੇ ਦੀ ਤੋੜ ਜ਼ਰੂਰ ਆ ਗਈ। ਲੱਗਦਾ ਤੂੰ ਨਹੀਂ ਇੱਥੇ ਆਉਣੀ, ਮੈਨੂੰ ਤੇਰੇ ਕੋਲ ਆਉਣਾ ਪਊ। ਕੋਈ ਨਾ ਸ਼ਾਲੂ, ਆ ਰਿਹਾ ਮੈਂ ਤੇਰੇ ਘਰ। ਹੁਣ ਕੱਲਾ ਪੈਸਾ ਨਹੀਂ, ਨਾਲੇ ਬਦਲਾ ਵੀ ਲੈ ਕੇ ਜਾਊਂ ਜਿਹੜਾ ਤੈਂ ਦੂਜਾ ਵਿਆਹ ਕਰਾਇਆ। ਆ ਰਿਹਾ ਮੈਂ।
ਓਏ ਆਇਆ ਯਾਰ, ਕਿੰਨਾ ਟਾਈਮ ਹੋ ਗਿਆ?
ਓਹੋ ਜੀ, ਅੰਦਰ ਗੇਟ ਲਗਾਉਣ ਲੱਗੀ ਸੀ ਜਿੰਦੇ ਕੁੰਡੇ, ਤਾਂ ਟਾਈਮ ਲੱਗ ਗਿਆ।
ਜਿੰਦੇ ਕੁੰਡੇ ਲਾਤੇ ਧਿਆਨ ਨਾਲ?
ਹਾਂਜੀ, ਸਾਰੇ ਲਾਤੇ।
ਕੋਈ ਚੀਜ਼ ਚੱਕਣੀ ਰਹਿ ਤਾਂ ਨਹੀਂ ਗਈ?
ਨਾ ਨਾ, ਕੁਛ ਨਹੀਂ ਰਹਿੰਦਾ।
ਚੱਲੀਏ ਫਿਰ ਆਪਾਂ?
ਚਲੋ ਜੀ।
ਚੱਲ ਆ ਜਾ, ਬਹਿ ਜਾ। ਤੇ ਨਾ ਠੰਡ ਬਹੁਤ ਹੈ।
ਉਹ ਤਾਂ ਹੈਗੀ ਹੈ ਜੀ।
ਐਂ ਕਰਦੇ, ਪਹਿਲਾਂ ਗੱਡੀ ਲੈ ਲਈਏ, ਗੱਡੀ 'ਚ ਜਾਇਆ ਕਰੀਏ, ਗੱਡੀ 'ਚ ਜਾਇਆ ਕਰੀਏ।
ਕੋਈ ਗੱਲ ਨਹੀਂ ਜੀ, ਉਹ ਵੀ ਲੈ ਲਾਂਗੇ ਆਪਾਂ।
ਚੱਲ।
ਅੱਛਾ, ਤਾਂ ਮੈਨੂੰ ਚਾਰ ਗਈ। ਕੋਈ ਨਾ, ਇੱਥੇ ਤਾਂ ਜਿੰਦੇ ਕੁੰਡੇ ਲਾ ਕੇ ਤੂੰ ਲੰਘ ਗਈ, ਪਰ ਮੇਰੀਆਂ ਅੱਖਾਂ ਤੋਂ ਨਹੀਂ ਬਚ ਸਕਦੀ। ਨਾਲੇ ਕਿੱਥੇ ਕੁ ਤੱਕ ਭੱਜੇਂਗੀ? ਸਾਰਾ ਪਤਾ ਮੈਨੂੰ, ਤੂੰ ਕਿੱਥੇ ਗਈ ਹੋਣੀ। ਨਾ, ਪਹਿਲਾਂ ਤਾਂ ਤੈਨੂੰ ਇੱਕ ਵਾਰ ਬਖਸ਼ਤਾ, ਹੁਣ ਨਹੀਂ ਬਖਸ਼ਦਾ। ਹੁਣ ਤਾਂ ਤੂੰ ਦੇਖੀ ਚੱਲੀਂ ਅੱਗੇ ਅੱਗੇ ਹੁੰਦਾ ਕੀ ਹੈ। ਭੱਜ ਲੈ ਜਿੱਥੇ ਤੱਕ ਭੱਜਦੀ ਹੈ, ਦੱਬੇ ਪੈਰੀਂ ਤੇਰੇ ਪਿੱਛੇ ਹੀ ਆਊਂਗਾ। ਮੈਨੂੰ ਇਹ ਵੀ ਪਤਾ ਵੀ ਤੂੰ ਗਈ ਤਾਂ ਕਿੱਥੇ ਗਈ ਹੋਣੀ। ਆ ਰਿਹਾ, ਵੜ ਜਾ ਜਿਹੜੀ ਖੁੱਡ ਚ ਵੜਨਾ ਤੈਂ। ਹੁਣ ਨਹੀਂ ਸੁੱਕੀ ਜਾਣ ਦਿੰਦਾ।
ਠੰਡ ਹੈ ਬਹੁਤ ਜ਼ਿਆਦੇ। ਹੁਣ ਇਹਦੇ ਵਿੱਚ ਮੰਮੀ ਵੀ ਵਿਚਾਰੀ ਕੀ ਕਰੇ, ਸਾਰੇ ਕੰਮ ਧੰਦੇ ਉਹਨੂੰ ਆਪ ਕਰਨੇ ਪੈਂਦੇ ਆ।
ਬਸ ਜੀ, ਤਾਂ ਹੀ ਮੈਂ ਸੋਚਿਆ ਸੀ ਚੱਲ ਦੋ ਦਿਨ ਮੰਮੀ ਆਰਾਮ ਕਰ ਲੂਗੀ, ਮੈਂ ਜਾ ਆਉਂਦੀ ਹਾਂ ਮੰਮੀ ਕੋਲੇ।
ਯਾਰ ਮੈਂ ਤੈਨੂੰ ਤਾਂ ਹੀ ਤਾਂ ਕਿਹਾ ਸੀਗਾ ਵੀ ਤੂੰ ਮੰਮੀ ਨੂੰ ਕਹਿ ਦੇ ਕੋਈ ਕੰਮ ਵਾਲੀ ਰੱਖ ਲੂਗੀ, ਜ਼ਰੂਰੀ ਥੋੜੀ ਆ ਵੀ ਆਪ ਹੀ ਕੰਮ ਕਰੀ ਜਾਣੇ ਨੇ।
ਤੁਹਾਨੂੰ ਪਤਾ ਜੀ, ਮੰਮੀ ਨੂੰ ਕਿਸੇ ਦੇ ਘਰੇ ਦਾ ਕੰਮ ਪਸੰਦ ਨਹੀਂ ਆਉਂਦਾ।
ਹਾਂ ਚੱਲ ਇਹ ਤਾਂ ਹੈ। ਚੱਲ ਹੁਣ ਮੇਰੀ ਗੱਲ ਸੁਣ ਲੈ, ਦਵਾਈ ਬੂਟੀ ਤਾਂ ਹੁਣ ਮੰਮੀ ਨੂੰ ਆਪਾਂ ਦਵਾਈ ਦੇਣੀ ਆ, ਪਰ ਇੱਕ ਚੀਜ਼ ਹੋਰ ਆ, ਮੰਮੀ ਨੇ ਇਹ ਗੱਲ ਕਹਿ ਦੀ ਵੀ ਜੇ ਤੇਥੋਂ ਕੰਮ ਧੰਦਾ ਨਹੀਂ ਹੁੰਦਾ, ਮੈਂ ਵੀ ਇੱਕ ਦੋ ਦਿਨ ਰਹਿ ਜਾਊਂਗਾ।
ਚਲੋ ਠੀਕ ਹੈ ਜੀ, ਜਿਵੇਂ ਤੁਸੀਂ ਕਹੋ।
ਆਹੋ, ਚੱਲ ਆ ਜਾ ਹੁਣ। ਲਓ ਜੀ, ਆ ਗਿਆ ਮੰਮੀ ਦਾ ਘਰ।
ਆ ਜਾਓ ਜੀ।
ਕੁੰਡਾ ਤਾਂ ਖੋਲੋ, ਫੇਰ ਹੀ ਆਊਂਗਾ।
ਮੰਮੀ, ਮੈਨੂੰ ਲੱਗਦਾ ਗੇਟ ਖੁੱਲ੍ਹਾ ਹੀ ਆ ਜੀ। ਮੰਮੀ, ਮੰਮੀ, ਆ ਜਾਓ ਜੀ।
ਲੈ, ਆ ਗਈ ਮੇਰੀ ਧੀ ਰਾਣੀ, ਹੈਂ।
ਕਿਵੇਂ ਮੰਮੀ?
ਠੀਕ ਆ ਪੁੱਤ, ਤੂੰ ਦੱਸ ਠੀਕ ਹੈ?
ਹਾਂ ਵਧੀਆ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂ ਹਾਂ, ਮੈਂ ਠੀਕ ਹਾਂ, ਤੁਸੀਂ ਠੀਕ ਹੋ ਮਾਤਾ ਜੀ?
ਹਾਂ ਠੀਕ ਆ, ਵਧੀਆ। ਆ ਜਾਓ, ਚਾਹ ਪਾਣੀ ਪੀਓ।
ਹਾਂ ਹਾਂ, ਚਲੋ।
ਆ ਜਾਓ।
ਚਲੋ ਚੰਗਾ ਹੋਇਆ ਪੁੱਤ ਤੁਸੀਂ ਆ ਗਏ, ਮੇਰਾ ਵੀ ਬਾਹਲਾ ਹੀ ਜੀ ਜਾ ਕਰੀ ਜਾਂਦਾ ਸੀ ਤੁਹਾਨੂੰ ਮਿਲਣ ਨੂੰ, ਬਹੁਤ ਜੀ ਕਰਦਾ ਸੀ।
ਮੰਮੀ ਤਾਂ ਹੀ ਆਇਆ ਸੀ। ਹੁਣ ਤੇਰੀ ਤਬੀਅਤ ਕਿਵੇਂ ਆ? ਫਰਕ ਹੈ ਮਾੜਾ ਮੋਟਾ?
ਬਸ ਪੁੱਤ ਦਵਾਈਆਂ ਬੂਟੀਆਂ ਨਾਲ ਚੱਲੀ ਜਾਂਦੀ ਆ, ਤਬੀਅਤ ਦਾ ਕੀ ਹੈ, ਤਾਂ ਹੀ ਰਹਿਣੀ ਆ।
ਕੁਛ ਕੁ ਤਾਂ ਮਾਂ ਪਤਾ ਕੀ ਆ, ਉਮਰ ਹੀ ਇਹੋ ਜਿਹੀ ਹੋ ਗਈ, ਠੰਡ ਦੇ ਨਾਲ ਨਾ ਆਹ ਚੀਜ਼ਾਂ ਹੋਈ ਜਾਂਦੀਆਂ ਨੇ।
ਹੂੰ ਹੂੰ
ਮੈਂ ਤੈਨੂੰ ਕਿਹਾ ਸੀਗਾ ਵੀ ਆਪਾਂ ਜਾ ਤਾਂ ਰਹੇ ਹਾਂ ਤੇ 2-4 ਦਿਨ ਉੱਥੇ ਆਪਾਂ ਲਾਈ ਆਵਾਂਗੇ।
ਹੋਰ
ਹੁਣ ਠੰਡ ਦੇ ਵਿੱਚ ਕੰਮ ਕਰਨੇ ਮਾਂ ਕਿਹੜਾ ਸੌਖੇ ਪਏ ਨੇ।
ਨਾਲੇ ਪੁੱਤ ਅੱਜ ਕੱਲ ਠੰਡ ਦੇ ਕਰਕੇ ਬਿਮਾਰ ਹੀ ਬਹੁਤ ਹੋਣ ਲੱਗ ਗਏ, ਜਿੱਥੇ ਦਵਾਈ ਨੂੰ ਜਾਂਦੀ ਉੱਥੇ ਹਸਪੀਟਲ ਭਰੇ ਪਏ ਨੇ ਮਰੀਜ਼ਾਂ ਦੇ।
ਚੱਲ ਕੋਈ ਨਾ ਮੰਮੀ, ਹੁਣ ਤੂੰ ਟੈਨਸ਼ਨ ਨਾ ਲੈ, ਮੈਂ ਹੈਗੀ ਆ ਨਾ, ਵਾਧੂ ਨਾ ਫਿਕਰ ਕਰਿਆ ਕਰ।
ਫਿਕਰ ਕਾਹਨੂੰ ਪੁੱਤ, ਮਾੜਾ ਮੋਟਾ ਤਾਂ ਹੋ ਹੀ ਜਾਂਦਾ, ਹੁਣ ਢਿੱਲ ਮੱਠ ਚੱਲਦੀ ਆ, ਉਹਦੇ ਕਰਕੇ ਇੱਕ ਘਰਾਂ ਦੇ ਸੌ ਪੰਗੇ, ਇੱਕ ਤੈਨੂੰ ਪਤਾ ਹੈ ਕਹਿੰਦੇ ਜਿਉਂ-ਜਿਉਂ ਭਿੱਜੇ ਕੰਬਲੀ ਜਿਉਂ-ਜਿਉਂ ਬੋਝਲ ਹੋ। ਜੇ ਉਹ ਸਿਆਣਾ ਹੁੰਦਾ ਬੰਦਾ ਦਿਮਾਗ ਤੇ ਬੋਝ ਵੀ ਜ਼ਿਆਦੇ ਪੈਂਦਾ ਪੁੱਤ, ਤੂੰ ਆਪੇ ਸਿਆਣੀ ਹੈ ਹੁਣ।
ਜਮਾ ਸਹੀ ਗੱਲ ਕਹੀ ਆ ਮਾਂ, ਜਦੋਂ ਬੰਦੇ ਦਾ ਸਰੀਰ ਬਜ਼ੁਰਗ ਹੋ ਜਾਂਦਾ ਨਾ, ਬਿਮਾਰੀਆਂ ਤਾਂ ਆਪਦੇ ਆਪ ਭੱਜੀ ਆਉਂਦੀਆਂ ਨੇ। ਪਰ ਤੈਨੂੰ ਹੁਣ ਕਿਸੇ ਚੀਜ਼ ਦੀ ਫਿਕਰ ਕਰਨ ਦੀ ਲੋੜ ਨਹੀਂ, ਅਸੀਂ ਦੋਨੋਂ ਆ ਗਏ ਨਾ, ਤੈਨੂੰ ਹੁਣ ਚੰਗੇ ਜਿਹੇ ਡਾਕਟਰ ਕੋਲ ਲਿਜਾ ਕੇ ਵਧੀਆ ਦਵਾਈ ਦਵਾਵਾਂਗੇ। ਨਾਲੇ 2 ਦਿਨ ਅਸੀਂ ਉਰੇ ਰਹਾਂਗੇ ਤੇਰੇ ਕੋਲ, ਤੇਰਾ ਬਹਾਨਾ ਜੀ ਲੱਗਿਆ ਰਹੂਗਾ।
ਉਹ ਤਾਂ ਚੱਲ ਤੇਰੀ ਗੱਲ ਠੀਕ ਹੈ ਪੁੱਤ, ਮੈਂ ਵੀ ਕਮਲੀ ਦੱਸ ਕਿੱਧਰੋਂ ਗੱਲਾਂ ਦੇ ਪੀਣ ਪਾ ਕੇ ਬਹਿ ਗਈ, ਚਾਹ ਨਹੀਂ ਪਾਣੀ ਨਹੀਂ। ਚੱਲ ਮੈਂ ਤੁਹਾਡੇ ਵਾਸਤੇ ਚਾਹ ਬਣਾ ਲਿਆਵਾਂ ਪੁੱਤ।
ਮੰਮੀ ਤੂੰ ਬਿਮਾਰ ਆ, ਤੂੰ ਬੈਠ, ਮੈਂ ਬਣਾ ਕੇ ਲੈ ਕੇ ਆਉਂਦੀ ਹਾਂ।
ਨਹੀਂ ਪੁੱਤ, ਨਾ ਪੁੱਤ ਮੈਂ ਬਣਾਉਣੀ, ਤੂੰ ਬੈਠ।
ਚੱਲ ਚੰਗਾ, ਮੈਂ ਵੀ ਤੇਰੇ ਨਾਲ ਹੀ ਚੱਲਦੀ।
ਚੱਲ ਆ ਜਾ ਫਿਰ।
ਹਾਂ, ਨਾਲ ਬਣਵਾ ਲਿਆ। ਜਦੋਂ ਬੰਦਾ ਇਕੱਲਾ ਘਰੇ ਹੁੰਦਾ ਨਾ, ਤਾਂ ਸੋਚਾਂ ਫਿਕਰਾਂ ਤਾਂ ਹੋ ਹੀ ਜਾਂਦੀਆਂ ਨੇ, ਤੇ ਉਤੋਂ ਬਿਮਾਰੀਆਂ ਇਹ ਕਿਹੜਾ ਘਰ-ਬਾਰ ਦੇਖ ਕੇ ਆਉਂਦੀਆਂ ਨੇ। ਚੱਲ ਕੋਈ ਨਾ, ਹੁਣ ਅਸੀਂ ਦੋਨੋਂ ਆ ਗਏ, ਮਾਂ ਦਾ ਜੀ ਲਵਾ ਕੇ ਰੱਖਾਂਗੇ ਅਸੀਂ।
ਪੁੱਤ ਮੈਂ ਤਾਂ ਕਹਿੰਦੀ ਸੀ ਕੁਝ ਹੋਰ ਬਣਾ ਲੈਂਦੇ, ਜਵਾਈ ਭਾਈ ਆਇਆ ਸੀ ਦੱਸ।
ਮੰਮੀ ਕੋਈ ਗੱਲ ਨਹੀਂ, ਹਾਂ ਆਪਾਂ ਆਲੂ ਪਕੌੜੇ ਬਣਾ ਲੈਣੇ, ਇਹਨਾਂ ਨੂੰ ਪਸੰਦ ਵੀ ਨੇ।
ਅੱਛਾ।
ਮੰਮੀ ਜੀ, ਆਹੀ ਪਰਚੀ ਤੁਹਾਡੀ ਦਵਾਈ ਵਾਲੀ?
ਹਾਂ ਪੁੱਤ, ਹਾਂ ਪੁੱਤ ਇਹੀ ਆ।
ਚੱਲ ਫਿਰ ਮੈਂ ਜਾ ਕੇ ਸ਼ਹਿਰੋਂ ਲੈ ਆਉਣਾ ਦਵਾਈ।
ਹਾਂ ਸਾਰੀਆਂ ਦੇਖ ਕੇ ਸਵਾਰ ਕੇ ਲੈ ਕੇ ਆਈ ਪੁੱਤ, ਚੈੱਕ ਕਰਾ।
ਹਾਂਜੀ ਹਾਂਜੀ ਮੰਮੀ ਜੀ, ਲੈ ਆਉਂਗਾ।
ਚੰਗਾ ਪੁੱਤ।
ਉਹ ਕੁਝ ਹੋਰ ਤਾਂ ਲੈ ਕੇ ਆਉਣਾ, ਕੋਈ ਸਬਜ਼ੀ ਜਾਂ ਕੁਝ ਹੋਰ?
ਇਹਨੂੰ ਪੁੱਛ ਲੈ ਕੁਛ ਮੰਗਾਉਣਾ ਹੋ।
ਜੀ ਐ ਕਰਿਓ, ਅਨਾਰ ਲਿਆਇਓ ਤੇ ਸੇਬ ਲਿਆਇਓ, ਆ ਮੰਮੀ ਵਾਸਤੇ ਵਧੀਆ ਨੇ।
ਹਾਂ ਨਾ ਠੀਕ ਹੈ, ਚਲੋ ਠੀਕ ਹੈ, ਮੈਂ ਆ ਗਿਆ।
ਚੰਗਾ ਪੁੱਤ।
ਪੁੱਤ, ਮੈਨੂੰ ਐ ਕਿਉਂ ਲੱਗਦਾ ਤੂੰ ਕੋਈ ਮੇਰੇ ਤੋਂ ਗੱਲ ਲੁਕੋ ਰਹੀ ਐ? ਤੇਰਾ ਮੂੰਹ ਜਿਹਾ ਉੜਿਆ ਪਿਆ। ਨਾਲੇ ਨਾ ਤੂੰ ਜਦੋਂ ਰਾਤ ਫੋਨ ਤੇ ਗੱਲ ਕਰਦੀ ਤੀ, ਕੋਈ ਗੱਲ ਕਰਦੀ ਕਰਦੀ ਰਹਿ ਗਈ। ਕੋਈ ਗੱਲ ਐ ਪੁੱਤ?
ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ ਹੈਗੀ। ਜੇ ਕੋਈ ਗੱਲ ਹੁੰਦੀ ਮੈਂ ਤੁਹਾਨੂੰ ਦੱਸ ਦਿੰਦੀ।
ਪੁੱਤ, ਜੇ ਕੋਈ ਗੱਲ ਐ ਮੈਨੂੰ ਦੱਸ ਦੇ। ਤੈਨੂੰ ਪ੍ਰਾਹੁਣਾ ਤਾਂ ਨਹੀਂ ਕੁਛ ਕਹਿੰਦਾ?
ਨਹੀਂ ਨਹੀਂ ਮੰਮੀ, ਇਹ ਕਾਹਨੂੰ ਕੁਛ ਕਹਿੰਦੇ ਨੇ, ਇਹ ਤਾਂ ਬਹੁਤ ਵਧੀਆ ਨੇ।
ਨਹੀਂ, ਜੇ ਕੁਛ ਕਹਿੰਦਾ ਮੈਨੂੰ ਦੱਸ ਦੇ, ਹੁਣ ਆਇਆ ਮੈਂ ਆਪਦੇ ਜਵਾਕਾਂ ਵਾਂਗੂ ਸਮਝਾ ਦੂੰਗੀ ਉਹਨੂੰ।
ਨਹੀਂ ਨਹੀਂ ਮੰਮੀ, ਇੱਦਾਂ ਦੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਧੀਏ, ਮਾਂ ਮਾਂ ਤੋਂ ਨਹੀਂ ਗੱਲਾਂ ਲੁਕਦੀਆਂ ਹੁੰਦੀਆਂ। ਮੈਂ ਤਾਂ ਤੇਰਾ ਚਿਹਰਾ ਪੜ੍ਹ ਰਹੀ ਹਾਂ, ਸਾਰਾ ਮੈਨੂੰ ਪਤਾ। ਮੈਂ ਤੇਰੀ ਮਾਂ, 9 ਮਹੀਨੇ ਇਸੇ ਢਿੱਡ 'ਚ ਰਹੀ ਹਾਂ। ਬੇਸ਼ੱਕ ਤੈਨੂੰ ਦੁੱਖ ਹੈ, ਦਰਦ ਮੈਨੂੰ ਹੁੰਦਾ ਉਹਦਾ। ਤੂੰ ਮੈਨੂੰ ਦੱਸ ਮੇਰੀ ਧੀ, ਗੱਲ ਕੀ ਆ?
ਮਾਂ, ਜੇ ਸੁਣਨਾ ਹੀ ਚਾਹੁੰਦੀ ਆ ਨਾ ਤਾਂ ਸੁਣ। ਮਾਂ, ਤਾਰੀ।
ਕੁੜੇ ਤਾਰੀ, ਕਿਹਦਾ ਨਾਂ ਲੈ ਲਿਆ ਤੂੰ? ਜੇ ਪ੍ਰਾਹੁਣੇ ਨੂੰ ਪਤਾ ਲੱਗ ਗਿਆ, ਤੇਰੀ ਜ਼ਿੰਦਗੀ ਖਰਾਬ ਹੋ ਜੂ ਪੁੱਤ।
ਮਾਂ, ਜ਼ਿੰਦਗੀ ਤਾਂ ਖਰਾਬ ਹੋ ਚੁੱਕੀ ਹੈ ਮੇਰੀ। ਤਾਰੀ ਵਾਪਸ ਆ ਗਿਆ ਜੇਲ੍ਹ ਚੋਂ।
ਕੁੜੇ, ਉਹਨੂੰ ਤਾਂ ਇੰਨੀ ਲੰਬੀ ਕੈਦ ਹੋਈ ਸੀ, ਉਹ ਕਿਵੇਂ ਆ ਗਿਆ?
ਮੈਨੂੰ ਨਹੀਂ ਪਤਾ ਮਾਂ ਕਦੋਂ ਆਇਆ ਉਹ, ਪਰ ਜਦੋਂ ਦਾ ਉਹ ਆਇਆ ਮੇਰੀ ਜ਼ਿੰਦਗੀ ਬਰਬਾਦ ਕਰਤੀ ਉਹਨੇ। ਇੱਕ ਦਿਨ ਸਾਨੂੰ ਬਾਜ਼ਾਰ 'ਚ ਮਿਲ ਗਿਆ ਤੇ ਕਹਿੰਦੇ ਇਹਨਾਂ ਸਾਹਮਣੇ ਵੀ ਆ ਮੇਰੀ ਸ਼ਾਲੂ ਆ, ਮੇਰੀ ਘਰ ਵਾਲੀ ਆ। ਉਹ ਤਾਂ ਸ਼ੁਕਰ ਕਰੋ ਇਹਨਾਂ ਨੂੰ ਉਹਤੇ ਯਕੀਨ ਨਹੀਂ ਹੋਇਆ। ਉਹ ਤੋਂ ਬਾਅਦ ਉਹ ਮੇਰੇ ਘਰ ਤੱਕ ਪਹੁੰਚ ਗਿਆ ਤੇ ਹੁਣ ਮੈਨੂੰ ਧਮਕੀਆਂ ਦੇ ਰਿਹਾ ਵੀ ਜੇ ਤੂੰ ਮੈਨੂੰ ਨਾ ਪੈਸੇ ਦਿੱਤੇ, ਮੈਂ ਤੈਨੂੰ ਤੇ ਇਹਨਾਂ ਨੂੰ ਮਾਰ ਦੂੰਗਾ। ਮੇਰੇ ਹੁਣ ਸਮਝ ਨਹੀਂ ਆ ਰਿਹਾ ਮੈਂ ਉਹਨੂੰ ਇੰਨੇ ਪੈਸਿਆਂ ਦਾ ਇੰਤਜ਼ਾਮ ਕਿੱਥੋਂ ਕਰਕੇ ਦੇਵਾਂ। ਰਾਤ ਵੀ ਮੈਂ ਤੈਨੂੰ ਤਾਂ ਹੀ ਫੋਨ ਕਰਿਆ ਸੀ, ਪਰ ਜਦੋਂ ਤੂੰ ਮੈਨੂੰ ਕਹਿੰਦੀ ਮੈਂ ਬਿਮਾਰ ਆ, ਬਸ ਫਿਰ ਮੇਰੇ 'ਚ ਹਿੰਮਤ ਹੀ ਨਹੀਂ ਹੋਈ।
ਚੱਲ ਕੋਈ ਨਾ ਧੀਏ, ਤੂੰ ਨਾ ਟੈਨਸ਼ਨ ਲੈ। ਜੋ ਪੈਸੇ ਦੇ ਕੇ ਟਿਕਦਾ ਟਿਕਾ ਲੈ, ਮੈਂ ਤੇਰੇ ਨਾਲ ਆ ਪੁੱਤ। ਮੇਰੇ ਕੋਲ ਕੁਝ ਪੈਸੇ ਜੋੜੇ ਪਏ ਨੇ, ਤੂੰ ਉਹ ਲੈ ਜਾ।
ਪਰ ਮਾਂ, ਜੇ ਉਹ ਪੈਸੇ ਲੈਣ ਤੋਂ ਬਾਅਦ ਵੀ ਨਾ ਹਟਿਆ ਫੇਰ?
ਹੋਰ ਪੁੱਤ, ਆਪਣੇ ਕੋਲ ਕੋਈ ਚਾਰਾ ਵੀ ਨਹੀਂ ਹੈਗਾ, ਹੋਰ ਕੋਈ ਚਾਰਾ ਨਹੀਂ।
ਮਾਂ, ਉਹ ਤਾਂ ਟਲਣ ਦੇ ਮਾਰੇ ਤਾਂ ਮੈਂ ਇੱਥੇ ਆਈ ਹਾਂ ਤੇਰੇ ਕੋਲੇ। ਮੈਨੂੰ ਆ ਥੋੜੇ ਦਿਨ ਮੈਂ ਉੱਥੋਂ ਟਲ ਜੂੰਗੀ, ਉਹ ਭੱਗ ਜੂਗਾ ਉੱਥੋਂ।
ਚਲ ਕੋਈ ਨਾ ਧੀਏ, ਜਿੰਨਾ ਜੀ ਕਰਦਾ ਤੇਰਾ ਉਨਾ ਚਿਰ ਰਹਿ। ਇਹ ਤੇਰਾ ਘਰ ਹੈ ਮੇਰੀ ਧੀ। ਮੈਂ ਤਾਂ ਤੈਨੂੰ ਹੱਸਦੀ ਵਸਦੀ ਦੇਖਣਾ ਚਾਹੁੰਦੀ ਹਾਂ ਪੁੱਤ, ਦੁਖੀ ਨਹੀਂ ਬਸ।
ਮਾਂ, ਕੀ ਬਣੂ ਮੇਰੀ ਜ਼ਿੰਦਗੀ ਦਾ?
ਪੁੱਤ, ਸਾਰਾ ਕੁਝ ਠੀਕ ਹੋ ਜਾਊਗਾ।
ਲੈ ਪਹੁੰਚ ਗਿਆ। ਹੁਣ ਉਹ ਘਰੇ ਆਈ ਆ ਜਾਂ ਨਾ, ਇਹ ਤਾਂ ਜਵਾਕਾਂ ਤੋਂ ਪਤਾ ਕਰਨਾ ਪਊ। ਉਹ ਖੇਡ ਰਹੇ ਨੇ, ਉਹਨਾਂ ਨੂੰ ਪੁੱਛਦਾ ਜਾ ਕੇ।
ਪੁੱਤ ਓਏ, ਓ ਪੁੱਤ, ਕਿਵੇਂ ਹੋ? ਹੈਲੋ, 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 ਕਿਵੇਂ ਪੁੱਤ? ਮੇਰੀ ਇੱਕ ਗੱਲ ਸੁਣੋਗੇ? ਮੈਨੂੰ ਇਹ ਦੱਸੋ, ਜਿਹੜਾ ਉਹ ਸੱਤੇ ਕੇ ਘਰ ਸਾਹਮਣੇ ਬੇਬੇ ਨਹੀਂ ਰਹਿੰਦੀ ਘਰ 'ਚ, ਤੁਸੀਂ ਜਾਣਦੇ ਹੋ ਉਹਨੂੰ? ਓਏ ਪੁੱਤ, ਉਹਦੀ ਇੱਕ ਕੁੜੀ ਹੈਗੀ ਸ਼ਾਲੂ, ਤੁਹਾਡੀ ਭੂਆ ਲੱਗਦੀ ਹੈ। ਮੈਨੂੰ ਇਹ ਦੱਸੋ, ਉਹ ਘਰੇ ਆਈ ਹੋਈ ਹੈ?
ਹਾਂਜੀ, ਆਈ ਹੋਈ ਹੈ, ਸਾਨੂੰ ਸਵੇਰੇ ਦੇਖੀ ਸੀ।
ਅੱਛਾ।
ਹਾਂਜੀ।
ਹਨੇ ਭੂਆ ਸਤਿ ਸ਼੍ਰੀ ਅਕਾਲ ਬੁਲਾਈ ਸੀ।
ਸਤਿ ਸ਼੍ਰੀ ਅਕਾਲ ਬੁਲਾਈ ਸੀ। ਫਿਰ ਪੁੱਤ, ਤੁਸੀਂ ਮੇਰਾ ਇੱਕ ਕੰਮ ਕਰੋਗੇ?
ਹਾਂਜੀ।
ਪੱਕਾ? ਐਂ ਕਰੋ, ਤੁਸੀਂ ਨਾ ਆਹ ਪਰਚੀ ਹੈ, ਤੁਸੀਂ ਨਾ ਉਹ ਭੂਆ ਨੂੰ ਫੜਾ ਦਿਓ ਜਾ ਕੇ, ਸ਼ਾਲੂ ਨੂੰ। ਹੈਂ, ਆ ਲਓ, ਛੇਤੀ ਕਰੋ, ਫਿਰ ਮੈਂ ਉਰੇ ਖੜਾ, ਤੁਹਾਨੂੰ ਚੀਜ਼ੀ ਦਵਾਉਂਗਾ। ਜਾਓ, ਭੱਜ ਕੇ ਜਾਓ। ਉਹਨੂੰ ਦੱਸਿਓ ਨਾ ਵੀ ਕਿਹਨੇ ਫੜਾਈ ਤੀ, ਬਸ ਐਂ ਕਹਿ ਦਿਓ ਕੋਈ ਫੜਾ ਕੇ ਗਿਆ। ਚੰਗਾ, ਜਾਓ ਭੱਜੋ। ਲੈ, ਕਿੱਥੇ ਲੁਕਦੀ? ਹੁਣ ਤਾਂ ਆ ਗਿਆ ਨਾ ਸੁਨੇਹਾ ਤੇਰੇ ਕੋਲ।
ਭੂਆ, ਭੂਆ।
ਆ ਜਾਓ।
ਸਾਨੂੰ ਕੋਈ ਬਾਹਰ ਪਰਚੀ ਦੇ ਕੇ ਗਿਆ ਸੀ ਵੀ ਤੁਹਾਨੂੰ ਦੇ ਦਈਏ।
ਕੌਣ ਫੜਾ ਕੇ ਗਿਆ ਸੀ?
ਪਤਾ ਨਹੀਂ।
ਚਲੋ ਕੋਈ ਗੱਲ ਨਹੀਂ। ਮੰਮੀ, ਚਿੱਠੀ ਪਤਾ ਨਹੀਂ ਕੌਣ ਦੇ ਗਿਆ।
ਕਿਹਦੀ ਚਿੱਠੀ ਹੈ ਪੁੱਤ? ਕੀ ਲਿਖਿਆ ਇਹਦੇ 'ਚ?
ਮੰਮੀ, ਤਾਰੀ ਦੀ ਚਿੱਠੀ ਆ।
ਹੈਂ, ਤਾਰੀ ਦੀ ਚਿੱਠੀ?
ਹਾਂ ਮੰਮੀ, ਉਹ ਮੈਨੂੰ ਧਮਕੀ ਦੇ ਰਿਹਾ। ਉਹ ਕਹਿੰਦਾ ਤੈਨੂੰ ਕੀ ਲੱਗਦਾ ਤੂੰ ਮੈਥੋਂ ਬਚ ਕੇ ਲੰਘ ਜਾਏਗੀ? ਮੈਂ ਤੇਰਾ ਪਿੱਛਾ ਇੰਨੀ ਛੇਤੀ ਨਹੀਂ ਛੱਡਦਾ। ਉਹ ਪੈਸੇ ਮੰਗ ਰਿਹਾ ਮੇਰੇ ਤੋਂ, ਕਹਿੰਦਾ ਪੈਸੇ ਲੈ ਕੇ ਨਾ ਪਿੰਡ ਦੇ ਬਾਹਰੋਂ ਬਾਹਰ ਮਿਲ। ਕੀ ਕਰਾਂ ਹੁਣ ਮੈਂ? ਮੈਨੂੰ ਤਾਂ ਸਮਝ ਨਹੀਂ ਆ ਰਹੀ ਕੀ ਕਰਾਂ ਮੰਮੀ। ਕਿਤੇ ਇਹ ਵੀ ਨਾ ਆ ਜਾਣ ਘਰੇ ਉਹ ਤੋਂ ਪਹਿਲਾਂ। ਮੰਮੀ, ਜੇ ਨਾ ਹੁੰਦੇ ਉਹ ਘਰੇ ਆ ਗਿਆ ਜਾਂ ਫਿਰ ਇਹਨਾਂ ਨੂੰ ਕੁਝ ਕਰਤਾ, ਕੀ ਕਰਾਂਗੇ ਆਪਾਂ?
ਕੋਈ ਗੱਲ ਨਹੀਂ ਪੁੱਤ, ਤੂੰ ਟੈਨਸ਼ਨ ਨਾ ਲੈ, ਮੇਰੇ ਕੋਲ ਹੈਗੇ ਨੇ ਥੋੜੇ ਜਿਹੇ ਪੈਸੇ, ਮੈਂ ਲਿਆ ਦਿੰਨੀ ਆ ਤੈਨੂੰ।
ਹੁਣ ਤਾਂ ਮੰਮੀ ਦੇਣੇ ਹੀ ਪੈਣਗੇ ਪੈਸੇ, ਆਪਣੇ ਕੋਲੇ ਹੋਰ ਕੋਈ ਹਿੱਲਾ ਵੀ ਨਹੀਂ।
ਕੋਈ ਨਾ ਪੁੱਤ, ਮੈਂ ਲਿਆ ਕੇ ਦਿੰਦੀ।
ਕੀ ਬਣੂਗਾ ਹੁਣ, ਇਹ ਤਾਂ ਸਮਝ ਨਹੀਂ ਆ ਰਹੀ। ਪਤਾ ਨਹੀਂ ਇਹ ਜ਼ਿੰਦਗੀ ਕਿ ਮੈਨੂੰ ਕਿਹੜੇ ਮੋੜ ਤੇ ਲੈ ਆਈ।
ਲੈ ਪੁੱਤ, ਆ ਫੜ, ਮੈਂ ਚੱਲਾਂ ਤੇਰੇ ਨਾਲ।
ਨਹੀਂ ਨਹੀਂ ਮੰਮੀ, ਤੈਨੂੰ ਜਾਣ ਦੀ ਲੋੜ ਨਹੀਂ ਹੈਗੀ। ਨਾਲੇ ਉਹ ਬੰਦੇ ਦਾ ਕੁਛ ਨਹੀਂ ਪਤਾ ਉਹ ਕੀ ਕਰਦੇ ਕੀ ਨਹੀਂ। ਮੈਂ ਤਾਂ ਉੱਥੋਂ ਭੱਜਾਂ, ਤੇਰਾ ਔਖਾ ਹੋ ਜਾਊਗਾ ਮੰਮੀ। ਨਾਲੇ ਇਹਨਾਂ ਦਾ ਵੀ ਨਹੀਂ ਪਤਾ ਨਾ ਇਹ ਕਦੋਂ ਘਰੇ ਆ ਜਾਣ, ਇਹਨਾਂ ਨੂੰ ਤਾਂ ਕੁਛ ਜਵਾਬ ਦੇਣੇ ਪਊ ਮੈਂ ਕਿੱਥੇ ਗਈ ਹਾਂ, ਕਿੱਥੇ ਨਹੀਂ। ਜੇ ਆਪਾਂ ਦੋਵੇਂ ਇੱਥੇ ਨਹੀਂ ਹੋਵਾਂਗੇ, ਮੈਨੂੰ ਸ਼ੱਕ ਹੋਊਗਾ।
ਚੱਲ ਤੂੰ ਐਂ ਕਰ, ਧਿਆਨ ਨਾਲ ਜਾ, ਮੈਂ ਇੱਥੇ ਸਾਂਭ ਲੂੰਗੀ ਸਾਰਾ ਕੁਝ। ਧਿਆਨ ਨਾਲ ਜਾ ਮੇਰੀ ਧੀ।
ਚੱਲ ਚੰਗਾ ਮੰਮੀ।
ਚੰਗਾ।
ਕਿੰਨਾ ਸੁੰਨਸਾਨ ਰਾਹ, ਪਤਾ ਨਹੀਂ ਕਿੱਥੇ ਖੜਾ ਕਿੱਥੇ ਨਹੀਂ। ਇੱਕ ਤਾਂ ਦੂਰ ਵੀ ਬਹੁਤ ਲੰਘੇ। ਚੰਗਾ ਹੁੰਦਾ ਮੈਂ ਮੰਮੀ ਨੂੰ ਨਾਲ ਲੈ ਆਂਦੀ। ਇਹ ਬੰਦੇ ਦਾ ਕੁਝ ਪਤਾ ਵੀ ਨਹੀਂ ਹੈਗਾ ਇਹ ਕੀ ਕਰਦੇ ਕੀ ਨਹੀਂ। ਪਰ ਜੇ ਮੰਮੀ ਨੂੰ ਨਾਲ ਲੈ ਆਂਦੀ, ਜੇ ਇਹਨੇ ਮੰਮੀ ਨਾਲ ਕੁਝ ਕਰ ਦੇਣਾ ਸੀ ਫਿਰ ਇਹਦਾ ਕੋਈ ਇਤਬਾਰ ਨਹੀਂ ਹੈਗਾ। ਕੀ ਪਤਾ ਮੰਮੀ ਦੇ ਕੋਈ ਸੱਟ ਫੇਟ ਮਾਰੇ। ਕੋਈ ਗੱਲ ਨੀ, ਖੜਾ ਹੋਣਾ ਅੱਗੇ ਦੇਖ ਲਈ।
ਕਿੰਨਾ ਟਾਈਮ ਦਾ ਉਡੀਕ ਰਿਹਾ ਉਹਨੂੰ, ਪਰ ਹਜੇ ਤੱਕ ਨਹੀਂ ਆਈ। ਨਾਲੇ ਆਖਿਆ ਸੀ ਯਾਰ ਤੁਹਾਡੇ ਪਿੰਡ ਵਾਲੇ ਪਾਸੇ ਤੇ ਆ ਗਈ, ਪਰ ਕਾਹਨੂੰ ਸੁਣਦੀ ਹੈ। ਕੋਈ ਨਾ, ਆ ਜਾਣ ਦੇ, ਬਸ ਹੁਣ ਤਾਂ ਉਹਦੇ ਆਉਣ ਦੀ ਉਡੀਕ ਹੈ।
ਮੈਨੂੰ ਲੱਗਦਾ ਉਹ ਖੜਾ ਹੋ। ਬਸ ਅੱਜ ਇਹਨੂੰ ਮੈਂ ਪੈਸੇ ਦੇ ਕੇ ਕਹਿ ਦੇਣਾ ਵੀ ਮੇਰੀ ਜ਼ਿੰਦਗੀ ਤੋਂ ਚਲਾ ਜਾ। ਤਾਰੀ।
ਭੱਜ ਲਈ? ਕਿੰਨੇ ਕੁ ਭੱਜ ਲਈ? ਤੈਨੂੰ ਕੀ ਲੱਗਦਾ ਸੀ ਵੀ ਮੈਂ ਤੇਰੇ ਪਿੱਛੇ ਪਹੁੰਚ ਨਹੀਂ ਸਕਦਾ? ਨਾਲੇ ਕਿੰਨੇ ਟਾਈਮ ਦਾ ਇੱਥੇ ਤੇਰਾ ਇੰਤਜ਼ਾਰ ਕਰ ਰਿਹਾ, ਤੈਨੂੰ ਹੁਣ ਸੁਰਤ ਆਈ ਹੈ ਵੀ ਹੁਣ ਪਹੁੰਚਣਾ ਹੈ?
ਭੱਜ ਨਹੀਂ ਰਹੀ ਸੀ ਮੈਂ ਤੇਰੇ ਕੋਲੋਂ। ਤੂੰ ਪੈਸੇ ਇੰਤਜ਼ਾਮ ਕਰਨ ਨੂੰ ਕਿਹਾ ਸੀ, ਉਹੀ ਕਰਨ ਗਈ ਸੀ ਮੰਮੀ ਕੋਲੇ।
ਹੋ ਗਿਆ?
ਹਾਂ।
ਹੁਣ ਤਾਂ ਹੋ ਗਿਆ।
ਗਿਆ।
ਲੈ ਫੜਾ।
ਹਾਂ ਫੜ। ਹੁਣ ਤੈਨੂੰ ਤੇਰੇ ਪੈਸੇ ਮਿਲ ਗਏ ਨੇ ਨਾ, ਹੱਥ ਬੰਨ੍ਹਦੀ ਆਂ, ਮੇਰੀ ਜ਼ਿੰਦਗੀ ਚੋਂ ਚਲਾ ਜਾ।
ਚੱਲ ਜਾਨਾ, ਚੱਲ ਜਾਨਾ, ਪਰ ਇੰਨੀ ਛੇਤੀ ਨਹੀਂ।
ਆ ਕੀ ਬਦਤਮੀਜ਼ੀ ਕਰ ਰਿਹਾ ਤੂੰ?
ਬਦਤਮੀਜ਼ੀ ਮੈਂ ਨਹੀਂ, ਬਦਤਮੀਜ਼ੀ ਤਾਂ ਤੂੰ ਕੀਤੀ ਹੈ ਮੇਰੇ ਨਾਲ। ਮੈਨੂੰ ਛੱਡ ਕੇ ਦੂਜਾ ਵਿਆਹ ਕਰਾ ਲਿਆ। ਨਾਲੇ ਇੰਨਾ ਕੁ ਹੱਕ ਤਾਂ ਮੇਰਾ ਤੇਰੇ ਤੇ ਹੈਗਾ ਹੈ, ਫਿਰ ਵੀ ਮੇਰੇ ਘਰ ਵਾਲੀ ਹੈ।
ਮੈਂ ਤੇਰੀ ਘਰ ਵਾਲੀ ਹੈ ਨਹੀਂ, ਮੈਂ ਤੇਰੀ ਘਰ ਵਾਲੀ ਸੀ। ਮੈਂ ਤੂੰ ਕੀ ਕਹਿਣਾ, ਮੈਂ ਤੈਨੂੰ ਛੱਡਿਆ? ਹਾਂ ਛੱਡਿਆ, ਹਾਂ ਤੇਰੀਆਂ ਆਦਤਾਂ ਕਰਕੇ।
ਕੀ ਕਿਹਾ? ਮੇਰੀ ਆਦਤਾਂ ਕਰਕੇ ਛੱਡਿਆ? ਨਾ ਸ਼ਾਲੂ, ਮੇਰੀ ਆਦਤਾਂ ਕਰਕੇ ਨਹੀਂ। ਨਾਲੇ ਮੈਂ ਤੈਨੂੰ ਦੱਸਾਂ, ਇਹ ਆਦਤਾਂ ਕੋਈ ਜਾਣ ਬੁੱਝ ਕੇ ਨਹੀਂ ਪਾਉਂਦਾ, ਬਸ ਹਾਲਾਤ ਐਵੇਂ ਦੇ ਬਣ ਜਾਂਦੇ ਨੇ ਜਾਂ ਫਿਰ ਸੰਗਤ ਹੀ ਮਾੜੀ ਮਿਲ ਜਾਂਦੀ ਹੈ, ਜਿਹੜੀਆਂ ਬੰਦੇ ਨੂੰ ਆਹ ਕੁਛ ਕਰਨ ਲਈ ਮਜਬੂਰ ਕਰ ਦਿੰਦੀਆਂ ਨੇ। ਇਹ ਤੂੰ ਵੀ ਜਾਣਦੀ ਹੈ, ਤੇਰੀਆਂ ਅੱਖਾਂ ਅੱਗੋਂ ਕੁਛ ਨਹੀਂ ਲੁਕਿਆ।
ਨਾ ਤੂੰ ਉਹਨਾਂ ਪਿੱਛੇ ਤਾਂ ਮਿੰਟਾਂ 'ਚ ਲੱਗ ਗਿਆ। ਮੈਂ ਤੈਨੂੰ ਸੁਧਾਰਨ ਪਿੱਛੇ ਕਿੰਨੇ ਹਾੜੇ ਕੱਢੇ ਨੇ, ਦਿਨ ਰਾਤ ਇੱਕ ਕੀਤਾ ਤੇਰੇ ਪਿੱਛੇ। ਪਰ ਥੋੜਾ ਮੋਟਾ ਆਪਦੇ ਹੱਥ ਵੱਸ ਵੀ ਹੁੰਦੀ ਹੈ ਗੱਲ, ਬੰਦਾ ਛੱਡ ਵੀ ਸਕਦਾ ਇਹ ਚੀਜ਼ਾਂ। ਕੀ ਨਹੀਂ ਕੀਤਾ ਮੈਂ ਤੇਰੇ ਪਿੱਛੇ? 5 ਸਾਲ ਗਾਲੇ ਨੇ ਮੈਂ ਤੇਰੇ ਪਿੱਛੇ ਆਪਦੇ।
ਪਰ ਤੈਨੂੰ ਕੀ ਭਾਅ ਉਹਨਾਂ ਦਾ?
ਬਹੁਤ ਹੈਗਾ ਸ਼ਾਲੂ। ਦੇਖ, ਹੁਣ ਤਾਂ ਮੈਂ ਆ ਗਿਆ ਨਾ, ਹੁਣ ਤਾਂ ਮੈਂ ਆ ਗਿਆ ਨਾ, ਹੁਣ ਸਮਝ ਨਾ ਤੂੰ।
ਹੁਣ ਟਾਈਮ ਲੰਘ ਚੁੱਕਿਆ।
ਨਹੀਂ।
ਮੈਂ ਆਪਦਾ ਅਤੀਤ ਨਾ ਭੁੱਲ ਚੁੱਕੀ ਆ।
ਨਹੀਂ ਸ਼ਾਲੂ।
ਜਿਹੜੀ ਮੇਰੀ ਹੁਣ ਜ਼ਿੰਦਗੀ ਹੈ ਨਾ, ਮੈਨੂੰ ਉਹ 'ਚ ਜੀ ਲੈਣ ਦੇ। ਮੈਂ ਬਹੁਤ ਔਖੀ ਨਿਕਲੀ ਆ ਉਹ ਟਾਈਮ ਚੋਂ।
ਐ ਕਿਵੇਂ ਜੀ ਲੈਣ ਦੇ? ਤੂੰ ਮੇਰੇ ਬਾਰੇ ਵੀ ਤਾਂ ਸੋਚਣਾ ਵੀ ਮੈਂ ਕਿਵੇਂ ਜਾਊਂਗਾ।
ਮੈਂ ਨਹੀਂ ਸੋਚਣਾ ਚਾਹੁੰਦੀ, ਤੂੰ ਸੋਚਿਆ ਸੀ ਮੇਰੇ ਬਾਰੇ ਉਦੋਂ?
ਸੋਚਿਆ ਸੀ।
ਤੇਰੇ ਅੱਗੇ ਹਾੜੇ ਕੱਢਦੀ ਰਹੀ ਸੀ ਉਦੋਂ ਮੈਂ।
ਦੇਖ ਸ਼ਾਲੂ, ਜੋ ਵੀ ਹੋਇਆ ਹੋ ਗਿਆ, ਹੁਣ ਉਹਨੂੰ ਭੁੱਲ ਜਾ। ਹੁਣ ਨਾ ਸਿਰਫ ਆਪਣੀ ਅੱਗੇ ਦੀ ਜ਼ਿੰਦਗੀ ਬਾਰੇ ਸੋਚ। ਮੈਂ ਸਾਰਾ ਕੁਝ ਛੱਡ ਦੂੰ, ਬਸ ਤੂੰ ਇੱਕ ਵਾਰ ਮੇਰੇ ਵੱਲ ਸੋਚ।
ਇਹ ਤੂੰ ਇੱਕ ਵਾਰੀ ਨਹੀਂ ਕਹਿ ਰਿਹਾ, 3600 ਵਾਰ ਤੈਨੇ ਇਹ ਗੱਲਾਂ ਕਰੀਆਂ ਨੇ, ਪਰ ਕਦੇ ਤੂੰ ਪੂਰਾ ਉਤਰਿਆ ਗੱਲਾਂ ਤੇ? ਕਹਿ ਦਿੰਦਾ ਮੈਂ ਛੱਡ ਦੂੰਗਾ, ਆਹ ਦੋ ਚਾਰ ਦਿਨ ਠੀਕ ਰਹਿਣਾ, ਫਿਰ ਤੇਰੀਆਂ ਉਹ ਫੇਰ ਉਹੀ ਗੱਲਾਂ। ਆ ਹੱਥ ਬੰਨੇ, ਮੈਂ ਆਪਦੀ ਜ਼ਿੰਦਗੀ 'ਚ ਬਹੁਤ ਖੁਸ਼ ਆ, ਜੀ ਲੈਣ ਦੇ ਮੈਨੂੰ ਆਪਦੀ ਜ਼ਿੰਦਗੀ, ਤੇ ਤੂੰ ਆਪਦੀ ਜੋ।
ਜਾਊਂਗਾ, ਆਪਦੀ ਵੀ ਜਾਊਂਗਾ। ਕਹਿੰਦੇ ਹੁੰਦੇ ਨੇ ਨਾ ਵੀ ਜੇ ਘਿਓ ਸਿੱਧੀ ਉਂਗਲ ਨਾਲ ਨਾ ਨਿਕਲੇ ਨਾ, ਤਾਂ ਉਂਗਲ ਟੇਢੀ ਕਰਨੀ ਪੈਂਦੀ ਹੈ। ਤੈਨੂੰ ਸਮਝ ਆ ਰਿਹਾ ਕਿ ਨਾ ਮੈਂ?
ਛੱਡ ਮੈਨੂੰ, ਛੱਡ ਮੈਨੂੰ।
ਓਏ ਨਹੀਂ ਛੱਡਦਾ, ਓਏ ਛੱਡ ਤੈਨੂੰ। ਭੱਜ ਲੈ, ਭੱਜ ਲੈ, ਜਿੱਥੇ ਤੱਕ ਭੱਜਦੀ ਐ। ਇਸ ਧਰਤੀ ਤੋਂ ਉੱਪਰ ਤਾਂ ਨਹੀਂ ਜਾ ਸਕਦੀ ਨਾ ਤੂੰ। ਜਿੱਥੇ ਵੀ ਭੱਜੇਂਗੀ, ਉੱਥੇ ਹੀ ਆ ਜਾਊਂਗਾ। ਨਾਲੇ ਅੱਜ ਤਾਂ ਭੱਜ ਗਈ, ਅੱਗੇ ਨਹੀਂ ਤੈਨੂੰ ਜਾਣ ਦਿੰਦਾ, ਨਹੀਂ ਜਾਣ ਦਿੰਦਾ। ਇੱਕ ਦਿਨ ਆਏਂਗੀ ਤਾਂ ਮੇਰੇ ਹੱਥ ਥੱਲੇ ਹੀ ਨਾ। ਕੋਈ ਨਾ, ਦੇਖ ਲੂੰਗਾ ਤੈਨੂੰ ਵੀ।
ਮੰਮੀ, ਜੱਸੀ ਕਿੱਥੇ ਗਈ ਹੋਈ ਆ? ਕਿੰਨਾ ਚਿਰ ਹੋ ਗਿਆ ਮੈਨੂੰ ਦੇਖਦੇ ਨੂੰ।
ਪੁੱਤ, ਜੱਸੀ ਆਪਦੇ ਚਾਚੇ ਦੇ ਘਰੇ ਗਈ ਹੋਈ ਆ।
ਚਾਚੇ ਦੇ ਗਈ ਹੋਈ ਆ? ਹੁਣ ਦੇਖ ਲੈ ਮੰਮੀ, ਮੈਨੂੰ ਉਹ ਕਹਿ ਕੇ ਲਿਆਈ ਆ ਵੀ ਮੰਮੀ ਬਿਮਾਰ ਐ, ਆਪਾਂ ਉੱਥੇ ਜਾ ਕੇ ਉਹਦੀ ਦੇਖਭਾਲ ਕਰਨੀ ਆ। ਆਪ ਦੇਖ ਲੈ, ਚਾਚੇ ਤਾਇਆਂ ਦੇ ਘਰੇ ਤੁਰੀ ਫਿਰਦੀ ਐ।
ਚੱਲ ਕੋਈ ਨਾ ਪੁੱਤ, ਧੀਆਂ ਧਿਆਣੀਆਂ ਮੇਲਾ ਗੇਲਾ ਕਰਦੀਆਂ ਹੀ ਹੁੰਦੀਆਂ ਨੇ।
ਚਲੋ ਉਹ ਤਾਂ ਮੰਮੀ ਜੀ ਗੱਲ ਤੁਹਾਡੀ ਠੀਕ ਆ, ਪਰ ਐਂ ਦੱਸੋ ਮੈਨੂੰ ਕਿੰਨਾ ਟਾਈਮ ਹੋ ਗਿਆ ਉਹਨੂੰ ਗਈ ਨੂੰ ਭਲਾ?
ਆ ਹੁਣੇ ਗਈ ਆ ਪੁੱਤ, ਆ ਤੇਰੇ ਦੇਖਦੇ ਦੇਖਦੇ।
ਦੇਖ ਲੈ ਮੰਮੀ ਜੀ, ਮੈਨੂੰ ਆਏ ਨੂੰ ਵੀ ਕਿੰਨਾ ਟਾਈਮ ਹੋ ਗਿਆ ਹੈ। ਮੈਥੋਂ ਤਾਂ ਉਹ ਕਿੰਨਾ ਚਿਰ ਪਹਿਲਾਂ ਦੇ ਗਏ ਹੋਣਗੇ, ਤੁਸੀਂ ਵੀ ਨਾ ਐਵੇਂ।
ਸ਼ਾਲੂ।
ਹਾਏ, ਆ ਕੀ?
ਆਹ ਹਾਲਤ ਤੇਰੀ ਕਿਵੇਂ ਹੋਈ ਆ? ਆ ਬੈਠ ਉਰੇ। ਹੋਇਆ ਕੀ?
ਕੀ ਹੋਇਆ ਧੀਏ? ਕੀ ਹੋ ਗਿਆ ਤੈਨੂੰ?
ਮੰਮੀ ਜੀ, ਤੁਸੀਂ ਤਾਂ ਕਿਹਾ ਸੀ ਇਹ ਚਾਚੀ ਕੇ ਘਰੇ ਗਈ ਹੋਈ ਆ, ਪਰ ਆਹ ਸਭ ਕੀ ਹੋਇਆ ਇਹ?
ਪੁੱਤ, ਕਿਤੇ ਸਾਰਾ ਕੁਝ ਤਾਰੀ ਨੇ ਤਾਂ ਨਹੀਂ ਕੀਤਾ?
ਹਾਂ, ਇਹ ਸਾਰਾ ਕੁਝ ਦਰਿੰਦੇ ਨੇ ਕੀਤਾ ਮੇਰੇ ਨਾਲ। ਮਾਂ, ਮੈਂ ਉਹਨੂੰ ਪੈਸੇ ਦੇਣ ਗਈ ਸੀ, ਪਰ ਮੈਨੂੰ ਨਹੀਂ ਪਤਾ ਸੀ ਉਹ ਮੇਰੇ ਨਾਲ।
ਜੱਸੀ, ਖੜੀ ਹੋ। ਕਿਹੜਾ ਦਰਿੰਦਾ ਉਹ? ਦੱਸ ਮੈਨੂੰ। ਹੁਣ ਨਾ ਸਾਨੂੰ ਫੜ ਕੇ ਵਿਚਾਲੋਂ ਪਾੜਦਾ ਮੈਂ। ਬੋਲ, ਕੌਣ ਆ ਤਾਰੀ?
ਦੱਸਦੀ ਆ ਸਾਰਾ ਕੁਝ। ਬਹੁਤ ਲੁਕੋ ਲਿਆ ਮੈਂ ਵੀ ਤੁਹਾਡੇ ਤੋਂ, ਪਰ ਹੁਣ ਨਹੀਂ। ਜਿਹੜਾ ਆਪਾਂ ਨੂੰ ਉਸ ਦਿਨ ਬਾਜ਼ਾਰ 'ਚ ਮਿਲਿਆ ਸੀ ਨਾ, ਉਹੀ ਆ ਤਾਰੀ, ਉਹੀ ਆ ਤਾਰੀ।
ਪਰ ਜੱਸੀ, ਤੂੰ ਤਾਂ ਉਦੋਂ ਕਹਿੰਦੀ ਸੀ ਮੈਂ ਉਹਨੂੰ ਜਾਣਦੀ ਨਹੀਂ ਹੈਗੀ, ਤੇ ਹੁਣ ਤੂੰ ਕੀ ਕਹੀ ਜਾਂਦੀ ਆ? ਦੱਸ, ਬੋਲਦੀ ਕਿਉਂ ਨਹੀਂ ਹੈਗੀ ਹੁਣ?
ਤੁਸੀਂ ਮੈਨੂੰ ਕਹਿੰਦੇ ਸੀ ਨਾ ਵੀ ਮੈਂ ਤੇਰੇ ਅਤੀਤ ਤੋਂ ਕੁਝ ਨਹੀਂ ਲੈਣਾ ਦੇਣਾ, ਪਰ ਅੱਜ ਮੈਂ ਸਾਰਾ ਉਹਦਾ ਅਤੀਤ ਤੁਹਾਨੂੰ ਦੱਸਦੀ ਆ।
ਮੈਨੂੰ ਉਲਝਾਓ ਨਾ, ਜੋ ਵੀ ਗੱਲ ਆ ਨਾ, ਮੈਨੂੰ ਸਾਫ਼-ਸਾਫ਼ ਦੱਸੋ।
ਦੱਸਦੀ ਆ ਜੀ। ਜੇ ਜਾਣਨਾ ਚਾਹੁੰਦੇ ਹੋ ਨਾ ਮੇਰੀ ਜ਼ਿੰਦਗੀ ਬਾਰੇ, ਤਾਂ ਸੁਣੋ।